ਤੁਹਾਡਾ ਇੰਸਟਾ ਦੇਖ ਰਹੀ ਸੀ ਐਂਡ ਮੈਂ Prince Narula ਦੇ ਬਾਰੇ ਜਾਣਨਾ ਚਾਹਾਂਗੀ।
ਹਾਂਜੀ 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 ਵੱਡੇ ਭਰਾ ਨੇ ਆਪਣੇ।
ਬਹੁਤ ਅੱਛੀ ਬੌਂਡਿੰਗ ਤੁਸੀਂ ਸ਼ੇਅਰ ਕਰਦੇ ਹੋ ਆਪਸ ਦੇ ਵਿੱਚ, ਇਕੱਠੇ ਕੰਮ ਵੀ ਕੀਤਾ ਤੁਸੀਂ ਦੋਨਾਂ ਨੇ, ਕਾਫੀ ਸਾਰੀ ਪੋਸਟਾਂ ਵੀ ਮੈਂ ਤੁਹਾਡੇ ਇਕੱਠਿਆਂ ਦੇ ਦੇਖੀਆਂ।
ਯਾ ਯਾ ਹਾਂਜੀ ਹਾਂਜੀ।
ਸੋ ਇਹ ਯਾਰੀ ਦੀ ਸ਼ੁਰੂਆਤ ਕਿਵੇਂ ਹੋਈ, ਥੋੜਾ ਮੈਨੂੰ ਦੱਸੋ ਇਹਦੇ ਬਾਰੇ।
ਇਹ ਯਾਰੀ ਦੀ ਸ਼ੁਰੂਆਤ ਲੋਕਡਾਊਨ 'ਚ ਹੋਈ। ਲੋਕਡਾਊਨ ਤੋਂ ਪਹਿਲਾਂ ਐਕਚੁਅਲੀ ਇਹੀ ਮਨੋਂ ਲੱਥ ਨਾ ਜਾਈਂ ਗਾਣਾ ਇਹਨਾਂ ਨੇ ਸਾਨੂੰ ਜੋੜਿਆ ਨਾ। ਤੇ ਮੈਨੂੰ ਇੱਕ ਵਾਰੀ ਮੈਂਸ਼ਨ ਆਇਆ ਪ੍ਰਿੰਸ ਵੀਰੇ ਦਾ ਇੰਸਟਾਗ੍ਰਾਮ ਤੇ, ਉਹ ਆਪਣੇ ਰੋਡੀਜ਼ ਦੇ ਔਰ ਤੇ ਸੀਗੇ ਸੈੱਟ ਤੇ, ਉਹਨਾਂ ਨੇ ਇੱਦਾਂ ਗੱਡੀ 'ਚ ਜਾ ਰਹੇ ਗਾਣਾ ਮੇਰਾ ਲਾਇਆ ਹੋਇਆ ਕਿ ਵੀਰੇ ਬੜਾ ਸੋਹਣਾ ਗਾਣਾ ਹੈ ਨਾ, ਬਹੁਤ ਸੋਹਣਾ ਗਾਣਾ। ਤੇ ਮੈਂ ਉਹਨਾਂ ਨੂੰ ਟੈਕਸਟ ਕੀਤਾ, ਮੈਂ ਕਿਹਾ thank you ਹੈ ਨਾ। ਤੇ ਫਿਰ ਕਹਿੰਦੇ ਮੈਂ ਮੋਹਾਲੀ ਹਾਂ, ਮੈਨੂੰ ਨਾ ਇੱਦਾਂ ਕਰ, ਮੈਂ ਬੰਬੇ, ਮਤਲਬ ਮੈਨੂੰ ਉਦੋਂ ਪਤਾ ਲੱਗਾ ਕਿ ਵੀਰਾ ਮੋਹਾਲੀ ਤੋਂ ਹੀ ਹੈ।
ਜੀ।
ਸਾਨੂੰ ਲੱਗਦਾ ਕਿ ਬੰਬੇ ਹੈ ਨਾ, ਬੰਬੇ ਰਹਿੰਦੇ। ਕਹਿੰਦੇ ਮੈਂ ਮੋਹਾਲੀ ਤੋਂ ਹੀ ਹਾਂ, ਇੱਦਾਂ ਕਰਦੇ ਆਪਾਂ ਨਾ ਮਿਲਦੇ ਹਾਂ ਜਲਦੀ, ਮੈਨੂੰ ਇੱਕ ਗਾਣਾ ਲਿਖ ਕੇ ਦੇ ਵਧੀਆ ਜਿਹਾ। ਮੈਂ ਕਿਹਾ ਠੀਕ ਹੈ, ਸਾਡੇ ਲਈ ਵਧੀਆ ਗੱਲ ਹੈ ਨਾ ਕਿ ਪ੍ਰਿੰਸ ਵੀਰਾ ਹੈ ਨਾ। ਤੇ ਆਪਾਂ ਫਿਰ ਮਿਲੇ ਪਹਿਲੀ ਵਾਰ ਥ੍ਰੀ ਬੀ ਟੂ ਮਿਲੇ ਆਪਾਂ, ਉੱਥੇ ਖੜ੍ਹੇ ਸੀਗੇ, ਅਚਾਨਕ ਹੀ ਮਿਲ ਗਏ। ਮਤਲਬ ਸਾਡੀ ਗੱਲ ਹੋਣ ਤੋਂ ਬਾਅਦ ਆਪਾਂ ਉੱਥੇ ਗੇੜੀ ਸ਼ੇੜੀ ਮਾਰਦੇ ਪਏ, ਉੱਥੇ ਖੜ੍ਹੇ ਕਾਫੀ ਰਸ਼ ਹੋਇਆ ਪਿਆ। ਮੈਂ ਗਿਆ, ਮੈਂ ਕਿਹਾ ਪ੍ਰਿੰਸ ਬ్రో, ਮੈਂ ਸਿੱਧਾ ਗਿਆ, ਮੈਂ ਕਿਹਾ ਬ్రో ਮੈਂ navjeet। ਕਹਿੰਦੇ ਉਹ ਹੋ ਕਿੱਦਾਂ? ਮੈਂ ਠੀਕ ਹੈ। ਕਹਿੰਦੇ ਆਪਾਂ ਸ਼ਾਮ ਨੂੰ ਮਿਲਦੇ ਹਾਂ। ਫਿਰ ਉਦੋਂ ਮਿਲੇ ਆਪਾਂ ਤੇ ਗਾਣਾ ਗੁਣਾ ਇੱਕ ਦਾ, ਉਹਨਾਂ ਦਾ ਗਾਣਾ ਆਇਆ ਸੀ ਫਾਲ ਗਾਣਾ ਆਇਆ ਸੀਗਾ, ਤੇਰੇ ਪਿਆਰ ਵਿੱਚ ਫਾਲ ਹੋ ਗਈ, ਤੇ ਉਹਨਾਂ ਨੂੰ ਸੁਣਾਇਆ।
ਓਕੇ।
ਉਸ ਤੋਂ ਬਾਅਦ ਲੋਕਡਾਊਨ ਲੱਗ ਗਿਆ ਤੇ ਉਹ ਸਾਰੇ ਲੋਕਡਾਊਨ 'ਚ ਆਪਾਂ ਫਿਰ ਇਕੱਠੇ ਹੀ ਰਹੇ, ਸਾਡੀ ਫਿਰ ਯਾਰੀ ਦੋਸਤੀ ਇੰਨੀ ਪੈ ਗਈ, ਤਿੰਨ ਚਾਰ ਜਾਣੇ ਆਪਾਂ, ਮਤਲਬ ਉਸ ਤੋਂ ਬਾਅਦ ਤੇ ਫਿਰ ਨੈਕਸਟ ਲੈਵਲ ਹੀ ਹੋ ਗਿਆ, ਯਾਰੀ ਬੌਂਡ ਇੰਨਾ ਵਧੀਆ ਬਣ ਗਿਆ। ਹੁਣ ਹੁਣ ਵੀ ਜਦੋਂ ਬੰਬੇ ਤੋਂ ਆਉਂਦੇ ਆ, ਲੈਂਡ ਕਰਦੇ ਹੀ ਫੋਨ ਆ ਜਾਂਦਾ ਸਾਨੂੰ ਸਾਰਿਆਂ ਨੂੰ, ਤਿੰਨ ਚਾਰ ਜਾਣੇ ਆਪਾਂ ਇੱਥੇ ਜਿਹੜੇ ਸਾਡਾ ਗਰੁੱਪ ਹੈ ਕਿ ਆ ਗਿਆ ਮੈਂ।
ਜੀ। ਹੂੰ
ਫਿਰ ਤਿੰਨ ਤਿੰਨ ਚਾਰ ਦਿਨ ਰਹਿਣਾ, ਆਪਾਂ ਇਕੱਠਿਆਂ ਨਹੀਂ ਰਹਿਣਾ, ਇੱਦਾਂ ਹੀ ਯਾਰੀ ਹੈ। ਬਟ ਉਹ ਉਹਨਾਂ ਦੀ ਤਾਰੀਫ ਐਕਚੁਅਲੀ ਮੇਰੇ ਬਹੁਤ ਘੱਟ ਦੋਸਤ ਨੇ, ਜਾਂ ਫਿਰ ਮੈਂ ਬਹੁਤ ਘੱਟ ਹੀ, ਮੈਂ ਕਦੀ ਕਿਸੇ ਨੂੰ ਆਪਣਾ ਵੱਡਾ ਭਰਾ ਕਹਿੰਦਾ ਹੀ ਨਹੀਂ, ਮੈਂ ਬੋਬੀ ਨੂੰ ਆਪਣਾ ਬ੍ਰਦਰ ਕਹਿੰਦਾ।
ਹੂੰ
ਇੱਕ ਮੇਰੇ ਜੀਜਾ ਜੀ ਹੈ ਜਿਨ੍ਹਾਂ ਨਾਲ ਜਿਨ੍ਹਾਂ ਦੀ ਮੈਂ ਬਹੁਤ ਰਿਸਪੈਕਟ ਕਰਦਾ, ਉਹ ਲੈਫਟੀਨੈਂਟ ਕਰਨਲ ਨੇ ਆਰਮੀ 'ਚ, ਅਤੇ ਉਹ ਵੀ ਮੈਨੂੰ ਐਜ਼ ਅ ਬ੍ਰਦਰ ਹੀ ਮੈਨੂੰ ਫੀਲ ਹੁੰਦਾ ਆ।
ਓਕੇ।
ਐਂਡ ਇੱਕ ਪ੍ਰਿੰਸ ਵੀਰਾ ਜਿਹੜਾ ਮੈਨੂੰ ਲੱਗਦਾ ਕਿ ਕਿਉਂਕਿ ਇਹਨਾਂ ਸਾਹਮਣੇ ਨਾ ਡਰ ਲੱਗਦਾ ਆ ਇੱਕ ਚੀਜ਼ ਦਾ ਕਿ ਅਗਰ ਮੈਨੂੰ ਕੁਛ ਚਾਹੀਦਾ ਮੇਰੇ ਮੂੰਹ 'ਚੋਂ ਨਾ ਨਿਕਲ ਜੇ, ਉਹਨਾਂ ਨੇ ਮਤਲਬ ਦੇ ਦੇਣਾ ਉਹ ਕਰਕੇ ਕਿਸੇ ਨਾ ਕਿਸੇ ਤਰ੍ਹਾਂ।
ਹੂੰ
ਸੋਚਣਾ ਪੈਂਦਾ ਪਹਿਲਾਂ ਕਿ ਇਹ ਵੀਰੇ ਸਾਹਮਣੇ ਮੈਂ ਚੀਜ਼ ਨਹੀਂ ਕਹਿਣੀ, ਇਹਨਾਂ ਨੇ ਤਾਂ ਦੇ ਛੱਡਣੀ।
ਓਕੇ।
ਮਤਲਬ ਉਹਨਾਂ ਦੀ ਇੱਦਾਂ ਦੀ ਰਿਸਪੈਕਟ ਹੈ। ਐਂਡ ਤੁਸੀਂ ਕਦੇ ਵੀ ਕਿਸੇ ਪਜ਼ਲ 'ਚ ਹੋਣਾ ਕਿ ਮੈਨੂੰ ਨਾ ਇਹ ਨਾ ਇਹ ਪ੍ਰੋਬਲਮ ਆ ਰਹੀ, ਉਹ ਇੱਕ ਸੈਕਿੰਡ 'ਚ ਤੁਹਾਨੂੰ ਇੱਦਾਂ ਦੀ ਗੱਲ ਕਹਿਣਗੇ ਕਿ ਤੁਹਾਡੀ ਪਜ਼ਲ ਸੋਲਵ ਹੋ ਜਾਏਗਾ।
ਹੂੰ
ਮਤਲਬ ਉਹ ਇੱਦਾਂ ਦਾ ਮੋਟੀਵੇਟ ਕਰਦੇ ਨੇ, ਉਹਨਾਂ ਦੀ ਮਤਲਬ ਆਈ ਕਿਊ ਲੈਵਲ ਇੱਦਾਂ ਦਾ ਆ। ਹੁਣ ਰੋਡੀਜ਼ ਕਰਦੇ ਪਏ, ਜੱਜ ਹੈ ਵਿੱਚ, ਉਹ ਇੰਨੀ ਆਪਣੀ ਗੈਂਗ ਚਲਾਉਂਦੇ ਨੇ ਇੱਕ, ਹੈ ਨਾ।
ਜੀ।
ਐਂਡ ਉਹਨਾਂ ਦਾ ਉਹ ਚੀਜ਼ਾਂ ਜਾਂ ਪਹਿਲੇ ਸੀਗੇ ਜਾਂ ਫਿਰ ਇਹ ਚੀਜ਼ਾਂ ਵਿੱਚ ਗੇਮ ਹੋ ਕੇ ਉਹਨਾਂ ਦਾ ਮਾਈਂਡ ਇੰਨਾ ਸ਼ਾਰਪ ਹੋ ਚੁੱਕਿਆ ਨਾ, ਕੋਈ ਸਟ੍ਰੈਸ ਹੀ ਨਹੀਂ ਹੈ। ਕੋਈ ਚੀਜ਼ ਦੀ ਪ੍ਰੋਬਲਮ ਹੈ ਉਹਨਾਂ ਨਾਲ ਸ਼ੇਅਰ ਕਰੋ, ਇੱਕ ਮਿੰਟ ਸੋਲਿਊਸ਼ਨ ਨਿਕਲ ਜਾਂਦਾ ਕਿ ਅੱਛਾ ਇੱਦਾਂ ਕਰ ਲੈ, ਅੱਛਾ ਇੱਦਾਂ ਕਰ ਲੈ, ਆਪਸ਼ਨਾਂ ਬੜੀਆਂ ਦੇ ਦਿੰਦੇ।
ਹੂੰ
ਐਂਡ ਉਹਨਾਂ ਦਾ ਇਹ ਹੈ, ਫਿਰ ਯੁਵਿਕਾ ਭਾਬੀ ਜਦੋਂ ਆਪਾਂ ਬੰਬੇ ਜਾਈਦਾ, ਬੜਾ ਹੀ ਪਿਆਰ ਉਹਨਾਂ ਬਹੁਤ ਰਿਸਪੈਕਟ ਕਰਦੇ ਆ, ਆਪ ਰੋਟੀ ਬਣਾ ਕੇ ਖਵਾਉਂਦੇ ਆ।
ਜੀ। ਅੱਛਾ, ਓਕੇ, ਵਾਹ।
ਹਾਂ ਹਾਂ ਹਾਂ, ਬਹੁਤ ਮਤਲਬ ਇਹ ਡਿਫਰੈਂਟ ਹੈ। ਉਹਨਾਂ ਦੇ ਤੁਸੀਂ ਵਲੋਗਸ ਦੇਖਿਓ, ਬੜੇ ਸਿੰਪਲ ਐਂਡ ਉਹ ਨਹੀਂ ਹੈ ਕੋਈ ਕਿ ਹਾਂ ਕਿ ਕੋਈ ਪ੍ਰੋਫੈਸ਼ਨਲਿਜ਼ਮ ਦਿਖਾਉਣਾ ਆ।
ਹੂੰ
ਐਂਡ ਹੁਣ ਮੈਂ ਗਿਆ ਸੀਗਾ, ਉਹਨਾਂ ਦੀ ਬੇਟੀ ਨੂੰ ਮਿਲਿਆ, ਇਕਲੀਨ ਨੂੰ, ਬੜੀ ਪਿਆਰੀ, ਇੰਨੀ ਪਿਆਰੀ, ਇੰਨਾ ਪਿਆਰ ਆਉਂਦਾ ਉਹਨਾਂ ਨੂੰ ਦੇਖ ਕੇ। ਐਂਡ ਮੈਂ ਤਾਂ ਪਿਛਲੇ ਤਿੰਨ ਚਾਰ ਮਹੀਨੇ ਤੋਂ ਨਾ ਜਾ ਨਹੀਂ ਹੋ ਰਿਹਾ ਬੰਬੇ। ਹੁਣ ਪਿੱਛੇ ਜਾ ਕੇ ਫਿਰ ਇੰਨਾ ਮਤਲਬ ਟੋਇਜ਼ ਲੈ ਕੇ ਗਿਆ ਛੋਟੇ ਛੋਟੇ, ਮਤਲਬ ਨਾ ਜਿਹੜੀ ਫੀਲਿੰਗ ਹੈ ਨਾ, ਤੇ ਸਾਡਾ ਤਾਂ ਸਾਰਾ ਹੋਮਲੀ ਮਾਹੌਲ ਹੈ, ਕੋਈ ਪ੍ਰੋਫੈਸ਼ਨਲਿਜ਼ਮ ਨਹੀਂ ਹੈਗਾ।
ਜੀ।
ਐਂਡ ਸਾਡੇ ਜਿੰਨਾ ਵੀ ਬੌਂਡ ਹੈ ਸਾਰਾ, ਜਿੰਨੇ ਵੀ ਯਾਰ ਦੋਸਤ, ਸਾਰਾ ਹੋਮਲੀ ਬੌਂਡ ਹੈ, ਕੋਈ ਪ੍ਰੋਫੈਸ਼ਨਲਿਜ਼ਮ ਨਹੀਂ ਹੈਗਾ। ਐਂਡ ਗਾਣਿਆਂ 'ਚ ਵੀ ਹੁਣ ਆਪਾਂ ਕੱਲ੍ਹ ਵੀ ਇਕੱਠਿਆਂ ਨੇ ਗਾਣਾ ਕੀਤਾ, ਮੈਂ ਤੇ ਪ੍ਰਿੰਸ ਵੀਰੇ ਨੂੰ ਬਹੁਤ ਟਾਈਮ ਹੋ ਗਿਆ ਸੀ ਇਕੱਠਿਆਂ ਨੇ ਗਾਣਾ।
ਅੱਛਾ, ਹੁਣ Song ਆਏਗਾ ਤੁਹਾਡੇ ਇਕੱਠੇ, ਓਕੇ।
ਹਾਂਜੀ ਹਾਂਜੀ, ਵੀਡੀਓ ਵੀ ਸ਼ੂਟ ਹੋ ਗਿਆ, ਸਾਰਾ ਕੁਝ ਹੋ ਗਿਆ ਹੋਇਆ, ਗਾਣਾ ਬਾਅਦ 'ਚ ਬਣਾਇਆ ਆਪਾਂ, ਕਿਉਂਕਿ ਅਸੀਂ ਘੁ- ਘੁੰਮਣ ਚੱਲ ਜੀਦਾ ਕਦੀ ਬਾਹਰ ਹੈ ਨਾ, ਉੱਧਰ ਉੱਧਰ, ਫਿਰ ਆਪਾਂ ਸ਼ੂਟ ਕਰ ਲੈਂਦੇ ਕੁਝ ਨਾ ਕੁਝ।
ਹੂੰ। ਠੀਕ ਹੈ।
ਤੇ ਇੱਦਾਂ ਦਾ ਪਿਆਰ ਹੈ ਉਹਨਾਂ ਨਾਲ, ਤੇ ਆਈ I hope ਕਿ ਆ ਪਿਆਰ ਹਮੇਸ਼ਾ ਬਣਿਆ ਰਹੇ, ਹੈ ਨਾ।
ਦਿਲ ਦੀਆਂ ਸਾਰੀਆਂ ਗੱਲਾਂ ਖੁੱਲ੍ਹ ਕੇ ਸ਼ੇਅਰ ਕਰਦੇ ਹੋ ਉਹਨਾਂ ਦੇ ਨਾਲ।
ਹੋਰ ਹੋਰ ਸਾਰਾ ਕੁਝ, ਮਤਲਬ ਕਿ ਤੁਸੀਂ ਦੱਸ ਵੀ ਨਹੀਂ ਸਕਦਾ ਕੀ ਕੀ ਸ਼ੇਅਰ ਹੁੰਦਾ ਹੈ।
ਹੂੰ, ਨਹੀਂ, ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਕਈ ਵਾਰੀ ਨਾ ਅਸੀਂ ਕੁਛ ਚੀਜ਼ਾਂ ਆਪਣੀ ਫੈਮਿਲੀ ਦੇ ਨਾਲ ਨਹੀਂ ਸ਼ੇਅਰ ਕਰ ਪਾਉਂਦੇ, ਬਹੁਤ ਕੁਛ ਲਾਈਫ 'ਚ ਹੁੰਦਾ ਹੈ ਤੇ ਇੱਕ ਇੱਦਾਂ ਦਾ ਫਰੈਂਡ ਜ਼ਰੂਰ ਹੋਣਾ ਚਾਹੀਦਾ ਜਿਹਦੇ ਨਾਲ ਆਪਾਂ ਦਿਲ ਖੋਲ੍ਹ ਕੇ ਹਰ ਚੀਜ਼ ਸ਼ੇਅਰ ਕਰ ਸਕੀਏ।
ਆਬਵੀਅਸਲੀ। ਹਾਂਜੀ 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 ਘਰ ਦੋ ਤਿੰਨ ਦੋਸਤ ਹੈ, ਜਿੱਦਾਂ ਬੋਬੀ ਹੈ, ਇਹਨਾਂ ਦਿਲ ਦੀਆਂ ਗੱਲਾਂ ਖੁੱਲ ਜਾਂਦੀਆਂ ਨੇ।
ਜੀ।
ਐਂਡ ਹੁਣ ਤੇ ਘਰਦਿਆਂ ਨਾਲ ਵੀ ਸਾਰੀਆਂ ਦਿਲ ਦੀਆਂ ਗੱਲ- ਗੱਲਾਂ ਖੁੱਲ੍ਹ ਹੀ ਜਾਂਦੀਆਂ ਵੈਸੇ, ਹਨਾ। ਜਦੋਂ ਮੈਂ ਸਟਾਰਟਿੰਗ 'ਚ ਆਇਆ ਸੀ ਨਾ, ਜਦੋਂ ਚੰਡੀਗੜ੍ਹ, ਜਿੱਦਾਂ ਪੰਜ ਛੇ ਸਾਲ ਜਿਹੜਾ ਜਦੋਂ ਅਲੱਗ ਦੁਨੀਆ ਮਿਲੀ ਹੈ ਇੱਕ, ਹਨਾ, ਉਦੋਂ ਆਪਾਂ ਪਿੰਡ ਪੁੰਡ ਭੁੱਲ ਜੀਦਾ ਥੋੜ੍ਹਾ ਜਿਹਾ, ਹਨਾ।
ਜੀ।
ਪਰ ਉਹਨਾਂ ਨੂੰ ਘਰਦਿਆਂ ਨੂੰ ਪਤਾ ਹੁੰਦਾ ਕਿ ਚੱਲ ਠੀਕ ਹੈ, ਜਾ ਤੂੰ ਆਪਣੇ ਨਜ਼ਾਰੇ ਲੈ, ਆਪਣਾ ਸਿੱਖ ਸੁੱਖ ਕੰਮ ਬਾਹਰ, ਹਨਾ।
ਹਾਂ।
ਪਰ ਹੌਲੀ ਹੌਲੀ ਜਦੋਂ ਥੋੜ੍ਹੀ ਸਮਝ ਆਉਣ ਲੱਗ ਗਈ, ਪ੍ਰੋਫੈਸ਼ਨਲ ਵੀ ਠੀਕ ਹੈ ਇਹ ਉਹ। ਹੁਣ ਜਿੱਦਾਂ ਹੁਣ ਮੈਂ ਪਿੰਡ ਰਹਿਣ ਲੱਗ ਗਿਆ ਜ਼ਿਆਦਾ ਜਾ ਕੇ, ਜਿੱਦਾਂ ਇੱਕ ਡੇਢ ਮਹੀਨਾ, ਦੋ ਮਹੀਨਾ ਪਿੰਡ ਰਹਿਣਾ, ਮਹੀਨਾ ਕਿੱਥੇ ਆ ਗਏ, ਫਿਰ ਪਿੰਡ ਚੱਲ ਗਏ, ਕਿਉਂਕਿ ਮੋਮ ਡੈਡ ਉੱਥੇ ਇਕੱਲੇ ਆ।
ਓਕੇ। ਜੀ।
ਉਹ ਫਿਰ ਮੈਨੂੰ ਦੇਖ ਕੇ ਜਦੋਂ ਖੁਸ਼ ਹੁੰਦੇ ਆ, ਮੈਂ ਕਿਹਾ ਯਾਰ ਮੈਂ ਇੱਥੇ ਰਵਾਂ, ਜੇ ਖੁਸ਼ ਹੀ ਰਹਿਣਾ ਇਹਨਾਂ ਨੇ, ਹਨਾ।
ਹੂੰ।
ਤੇ ਉਹ ਕਹਿੰਦੇ ਵੀ ਰਹਿੰਦੇ, ਕਹਿੰਦੇ ਤੂੰ ਇੱਥੇ ਹੀ ਰਹਿ। ਹੁਣ ਜਦੋਂ ਮੈਂ ਥੋੜ੍ਹੇ ਦਿਨ ਪਹਿਲੇ ਨਾ ਪਿੰਡੋਂ ਆਇਆ, ਮੈਂ ਇੱਕ ਦਿਨ ਲਈ ਗਿਆ, ਜਸਟ ਆਉਣ ਜਾਣ ਕੀਤਾ, ਤੇ ਮੋਮ ਨੂੰ ਨਹੀਂ ਸੀ ਪਤਾ ਕਿ ਮੈਂ ਇੱਕ ਦਿਨ ਲਈ ਗਿਆ।
ਹੂੰ।
ਮੈਂ ਜਦੋਂ ਗਿਆ ਉੱਥੇ ਥੋੜ੍ਹਾ ਸਾਡਾ ਫੰਕਸ਼ਨ ਸੀਗਾ ਸੀਗਾ ਕੋਈ, ਫਿਰ ਜਦੋਂ ਮੈਂ ਫੰਕਸ਼ਨ ਤੋਂ ਆਏ ਆਪਾਂ ਤੇ ਮੈਂ ਆਪਣਾ ਬੈਗ ਫੜ ਲਿਆ, ਮੰਮੀ, ਮੈਂ ਗੱਡੀ ਕੋਲ ਸੀ, ਵਾਪਸ ਆਇਆ, ਪਤਾ ਨਹੀਂ ਕੀ ਭੁੱਲ ਗਿਆ, ਤੇ ਘਰ ਮੰਮੀ ਨਾ, ਮੰਮੀ ਰੋਂਦੇ ਪਏ।
ਅੱਛਾ, ਇਮੋਸ਼ਨਲ ਹੋ ਗਏ।
ਉਹ ਮੈਂ ਕਿਹਾ ਯਾਰ, ਮੈਂ ਕਿਹਾ ਤੁਸੀਂ ਕਿਉਂ ਰੋਂਦੇ ਪਏ ਹੋ, ਕੀ ਹੋਇਆ? ਕਹਿੰਦੇ ਨਹੀਂ ਨਹੀਂ ਕੁਛ ਨਹੀਂ। ਤੇ ਉਹਨਾਂ ਨੂੰ ਹੁਣ ਇਹ ਫੀਲ ਹੁੰਦਾ ਕਿ ਇੱਥੇ ਰਵੇ, ਹਨਾ। ਤੇ ਮੈਂ ਕੋਈ ਨਹੀਂ ਟੈਨਸ਼ਨ ਨਾ ਲਓ, ਮੈਂ ਆ ਗਿਆ ਤਿੰਨ ਚਾਰ ਦਿਨ ਚ, ਬਸ ਮੇਰਾ ਕੰਮ ਹੈ ਛੋਟਾ ਜਿਹਾ, ਮੈਂ ਆ ਗਿਆ, ਬਸ ਆਹ ਸ਼ੂਟ ਰਹਿ ਗਏ ਬਸ ਥੋੜ੍ਹੇ ਥੋੜ੍ਹੇ। ਤੇ ਹੁਣ ਮੇਰਾ ਵੀ ਦਿਲ ਐਕਚੁਅਲੀ ਉੱਥੇ ਹੀ ਲੱਗਦਾ ਜਾ ਕੇ ਪਿੰਡ ਹੀ। ਮੈਂ ਪਹਿਲੇ ਵੀ
ਨਾਲ ਲੈ ਕੇ ਆਉਂਦੇ ਹੋ ਇੱਥੇ ਮੋਹਾਲੀ ਪੇਰੈਂਟਸ ਨੂੰ ਰਹਿੰਦੇ?
ਆਉਂਦੇ ਇੱਥੇ ਰਹਿੰਦੇ ਥੋੜ੍ਹੀ ਦੇਰ, ਪਰ ਉਹਨਾਂ ਦਾ ਪਿੰਡ ਦਿਲ ਉੱਥੇ ਹੈ ਨਾ।
ਪਿੰਡ ਦਿਲ ਲੱਗਦਾ ਹੈ। ਹੂੰ।